ਤੇ ਨੌਜਵਾਨ ਨੇ ਜਾਨ ਬਚਾਉਣ ਲਈ ਪਹਿਲੀ ਮੰਜ਼ਿਲ ਤੋਂ ਛਾਲ ਮਾਰ ਦਿੱਤੀ। ਕੁਝ ਵਿਅਕਤੀਆਂ ਨੇ ਆਪਸੀ ਵਿਵਾਦ ਨੂੰ ਲੈ ਕੇ ਨੌਜਵਾਨ ਦੀ ਦੁਕਾਨ ਤੇ ਹਮਲਾ ਬੋਲਿਆ ਤਾਂ ਨੌਜਵਾਨ ਨੇ ਭੱਜਣ ਲਈ ਰਾਹ ਨਾ ਲੱਭਦਾ ਦੇਖ ਕੇ ਪਹਿਲੀ ਮੰਜ਼ਿਲ ਤੋਂ ਹੇਠਾਂ ਛਾਲ ਮਾਰ ਦਿੱਤੀ, ਜਿਸ ਦੀਆਂ ਤਸਵੀਰਾਂ ਸੀਸੀਟੀਵੀ 'ਚ ਰਿਕਾਰਡ ਹੋਈਆਂ ਨੇ। ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਨੌਜਵਾਨ ਕਿਵੇਂ ਛੱਤ ਤੋਂ ਛਾਲ ਮਾਰ ਕੇ ਜ਼ਮੀਨ ਤੇ ਡਿੱਗਦਾ ਹੈ ਅਤੇ ਫਿਰ ਉੱਠ ਕੇ ਲੰਗੜਾਉਂਦਾ ਹੋਇਆ ਉੱਥੋਂ ਭੱਜ ਨਿਕਲਦਾ ਹੈ। ਤੇ ਮਾਮਲਾ ਬਾਈਕ ਦੀ ਖਰੀਦੋ ਫਰੋਖਤ ਨੂੰ ਲੈ ਕੇ ਸ਼ੁਰੂ ਹੋਇਆ। ਅਮਲੋਹ ਦੇ ਪਿੰਡ ਕੁਟੀਂਡ ਦੇ ਰਹਿਣ ਵਾਲੇ ਨੌਜਵਾਨ ਦਲਜੀਤ ਸਿੰਘ ਮੁਤਾਬਕ ਉਹ ਸੋਸ਼ਲ ਮੀਡੀਆ ਪ੍ਰਮੋਟਰ ਦਾ ਕੰਮ ਕਰਦਾ ਹੈ ਅਤੇ ਕੁਝ ਦਿਨ ਪਹਿਲਾਂ ਉਸ ਨੇ ਕਿਸੇ ਵਿਅਕਤੀ ਤੋਂ ਮੋਟਰਸਾਈਕਲ ਖਰੀਦਿਆ ਸੀ, ਜੋ ਉਸ ਨੂੰ ਪਸੰਦ ਨਹੀਂ ਆਇਆ, ਪਰ ਦੂਜੀ ਪਾਰਟੀ ਉਸ ਤੇ ਬਾਈਕ ਲੈਣ ਲਈ ਲਗਾਤਾਰ ਦਬਾਅ ਬਣਾ ਰਹੀ ਸੀ ਅਤੇ ਉਹਨਾਂ ਵੱਲੋਂ ਹੀ ਉਸ ਦੀ ਕੁੱਟਮਾਰ ਵੀ ਕੀਤੀ ਗਈ।
ਨਾਮ ਤੁਹਾਡਾ?
ਮੇਰਾ ਨਾਮ ਦਲਜੀਤ ਸਿੰਘ ਹੈ ਜੀ।
ਕੀ ਗੱਲਬਾਤ ਹੋਈ ਅੱਜ ਹਸਪੀਟਲ 'ਚ ਐਡਮਿਟ ਹੋਏ ਨੇ?
ਐਡਮਿਟ ਇਸ ਰਿਗਾਰਡਿੰਗ ਹੋਏ ਜੀ, ਮੇਰੇ ਮਗਰ ਪੰਜ ਸੱਤ ਮੁੰਡੇ ਸੀਗੇ ਜੀ, ਜਿਨ੍ਹਾਂ ਦੇ ਵਿੱਚ ਲਾਡੀ ਚੀਮਾ ਸੀਗਾ, ਇੱਕ ਮੁੰਡਾ ਧੰਮਾ ਸੀਗਾ, ਬਾਕੀ ਅਣਪਛਾਤੇ ਮੁੰਡੇ ਸੀਗੇ।
ਗੱਲਬਾਤ ਕੀ ਤੁਹਾਨੂੰ ਛਾਲ ਮਾਰਨੀ ਪੈ ਗਈ?
ਗੱਲਬਾਤ ਛਾਲ ਮਾਰਨੀ ਇਹ ਪੈ ਗਈ ਸੀਗੀ, ਮੈਨੂੰ ਨਾ ਉਹ ਕਹਿੰਦੇ ਸੀਗੇ ਵੀ ਜਿਹੜੀ ਸਾਡੇ ਕੋਲ ਬਾਈਕ ਆ, ਉਹ ਮੈਨੂੰ ਦੇ ਰਹੇ ਸੀਗੇ ਧੱਕੇ ਨਾਲ ਜੀ।
ਹਾਂਜੀ।
ਅਤੇ ਮੈਨੂੰ ਉਹ ਬਾਈਕ ਪਸੰਦ ਨਹੀਂ ਸੀ, ਮੈਂ ਲੈਣਾ ਨਹੀਂ ਸੀ ਚਾਹੁੰਦਾ। ਅਤੇ ਮੈਂ ਪੰਜਾਬ ਮੋਟਰਸਾਈਕਲਾਂ 'ਤੇ ਗਿਆ ਸੀਗਾ ਅਤੇ ਉਹਨਾਂ ਨੇ ਕਿਹਾ ਵੀ ਇੱਥੇ ਆ ਕੇ ਬਾਈਕ ਲੈ ਜਾ। ਚਲੋ ਮੈਂ ਉਹਨਾਂ ਨਾਲ ਗਿਆ ਅਤੇ ਮੈਨੂੰ ਧੱਕੇ ਨਾਲ ਕਚਹਿਰੀਆਂ 'ਚ ਲੈ ਗਏ। ਉੱਥੇ ਜਾ ਕੇ ਕਚਹਿਰੀਆਂ 'ਚ ਮੇਰੇ ਨਾਲ ਧੱਕਾਸ਼ਾਹੀ ਕੀਤੀ ਇਹਨਾਂ ਨੇ, ਸੱਤ ਅੱਠ ਜਣਿਆਂ ਨੇ। ਅਤੇ ਉਸ ਤੋਂ ਬਾਅਦ ਮੁੜ ਅਸੀਂ ਜੀਟੀ ਮਾਰਕੀਟ 'ਚ ਆ ਗਏ। ਜੀਟੀ ਮਾਰਕੀਟ ਦੇ ਵਿੱਚ ਆ ਕੇ ਮੇਰੇ ਨਾਲ ਫਿਰ ਉੱਥੇ ਧੱਕਾ ਮੁੱਕੀ ਕੀਤੀ, ਫਿਰ ਮੇਰੇ ਮਗਰ ਪੈ ਗਏ, ਫਿਰ ਮੈਨੂੰ ਉੱਥੇ ਛਾਲ ਮਾਰਨੀ ਪੈ ਗਈ ਜੀ।
ਨਹੀਂ, ਛਾਲ ਮਾਰਨ ਲਈ ਕਿਉਂ ਮਜਬੂਰ ਹੋਏ? ਕੀ ਉਹਨਾਂ ਕੋਲ ਕੋਈ ਹਥਿਆਰ ਸੀਗੇ?
ਹਾਂਜੀ, ਜਿਹੜੇ ਬਾਕੀ ਸਾਥੀ ਸੀ ਉਹਨਾਂ ਕੋਲ ਹੈਗੇ ਸੀਗੇ, ਦਾਅ ਵਗੈਰਾ ਸੀਗੇ।
ਤੁਹਾਨੂੰ ਕੀ ਲੱਗਿਆ ਕਿ ਛਾਲ ਮਾਰਨੀ ਪੈ ਗਈ?
ਮੈਨੂੰ ਇੱਦਾਂ ਸੀਗਾ ਵੀ ਮੈਨੂੰ ਮਾਰ ਦੇਣਗੇ, ਮੈਂ ਕਿਹਾ ਛਾਲ ਮਾਰ ਕੇ ਸ਼ਾਇਦ ਬਚ ਜਾਊਂਗਾ।
ਕਿੰਨੀ ਕੁ ਉਚਾਈ ਤੋਂ ਛਾਲ ਮਾਰਨੀ ਪਈ?
ਤਕਰੀਬਨ ਇੱਕ ਮੰਜ਼ਿਲ ਸੀਗੀ।
ਤੇ ਹੁਣ ਕਿੰਨੀ ਕੁ ਸੱਟ ਲੱਗੀ ਹੈ? ਕੀ ਕੀ ਡਾਕਟਰਾਂ ਨੇ ਕਿਹਾ ਤੁਹਾਨੂੰ?
ਦੋਨੇ ਪੈਰ ਕਰੈਕ ਹੋ ਗਏ ਜੀ।
ਕੀ ਮੰਗ ਕਰਦੇ ਹੋ ਪੁਲਿਸ ਤੋਂ?
ਮੈਂ ਤਾਂ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ, ਬਾਕੀ ਤੁਹਾਨੂੰ ਪਤਾ ਹੀ ਵੀ ਜੀ।
ਤੁਹਾਨੂੰ ਐਡਮਿਟ ਕਿਹਨੇ ਕਰਾਇਆ ਉੱਥੇ?
ਪ੍ਰਗਟ ਸਿੰਘ ਨੇ ਜੀ, ਵੀਰ ਜੀ ਨੇ।
ਇਹ ਕੌਣ ਨੇ ਜੀ?
ਇਹ ਪੁਲਿਸ ਡਿਪਾਰਟਮੈਂਟ 'ਚ ਕਾਂਸਟੇਬਲ ਨੇ ਜੀ।
ਤੁਸੀਂ ਜੀਟੀ ਮਾਰਕੀਟ 'ਚ ਕੀ ਕੰਮ ਕਰਦੇ ਹੋ?
ਮੈਂ ਜੀ ਸੋਸ਼ਲ ਮੀਡੀਆ ਦਾ ਵੀ ਹੈ ਜੀ ਆਪਣੇ ਕੋਲ, ਮੈਂ ਆਈਲੈਟਸ ਦਾ ਵੀ ਕੰਮ ਕਰਦਾ ਜੀ।
ਉਧਰ ਇਸ ਬਾਰੇ ਸਿਟੀ ਥਾਣਾ 2 ਦੇ ਐਸਐਚਓ ਗੁਰਮੀਤ ਸਿੰਘ ਨੇ ਦੱਸਿਆ ਕਿ ਜ਼ਖਮੀ ਵਿਅਕਤੀ ਨੂੰ ਸਿਵਲ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ ਅਤੇ ਉਸ ਦਾ ਇਲਾਜ ਕਰਵਾਇਆ ਜਾ ਰਿਹਾ ਹੈ। ਪੁਲਿਸ ਮੁਤਾਬਕ ਜ਼ਖਮੀ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਰ, ਇੱਕ ਜੀਟੀਬੀ ਮਾਰਕੀਟ ਇੱਕ ਨੌਜਵਾਨ ਨੇ ਜਿਹੜੀ ਹੈਗੀ ਹੈ ਛਾਲ ਮਾਰੀ ਹੈ। ਸਰ, ਕੀ ਪੂਰਾ ਮਾਮਲਾ ਕੀ ਹੋਇਆ?
ਸਾਨੂੰ ਟੈਲੀਫੋਨ ਆਇਆ ਸੀ ਆਪਣੇ ਜੀਟੀਬੀ ਮਾਰਕੀਟ ਤੋਂ ਵੀ ਉੱਥੇ ਬੰਦੇ ਨੇ ਛਾਲ ਮਾਰੀ ਹੈ, ਜ਼ਖਮੀ ਹਾਲਤ ਵਿੱਚ ਪਿਆ। ਮੈਂ ਫਿਰ ਪੁਲਿਸ ਪਾਰਟੀ ਨੂੰ ਲੈ ਕੇ ਮੌਕੇ 'ਤੇ ਗਿਆ ਸੀ, ਉਹਨੂੰ ਜ਼ਖਮੀ ਨੂੰ ਹਸਪਤਾਲ ਦਾਖਲ ਕਰਾਇਆ ਸੀ। ਉਹ ਦਲਜੀਤ ਸਿੰਘ ਨਾਂ ਦਾ ਮੁੰਡਾ ਹੈਗਾ, 29 ਸਾਲ ਉਮਰ ਆ ਉਹਦੀ। ਉਹਨੇ ਦੱਸਿਆ ਵੀ ਮੋਟਰਸਾਈਕਲ ਦੇ ਕਰਕੇ ਉਹਦਾ ਝਗੜਾ ਹੋਇਆ ਸੀ ਵੀ ਵੇਚਣ ਖਰੀਦਣ ਸੰਬੰਧੀ ਮੁੰਡਿਆਂ ਦੇ ਨਾਲ। ਉਹ ਜਦੋਂ ਹੱਥੋਂ ਪਾਈ ਹੋ ਰਹੇ ਸੀ, ਉਹ ਭੱਜ ਲਿਆ। ਉਹਨੇ ਕੋਠੇ ਤੋਂ ਉਹਨੇ ਛਾਲ ਮਾਰਤੀ ਬਚਾਓ ਵਾਸਤੇ ਆਪਣੇ ਵਾਸਤੇ, ਕੁੱਟਮਾਰ ਤੋਂ ਡਰਦੇ ਨੇ। ਉਹਦੇ ਗਿੱਟੇ ਫ੍ਰੈਕਚਰ ਹੋਏ ਨੇ, ਉਹਨੂੰ ਇਲਾਜ ਲਈ ਸਿਵਲ ਹਸਪਤਾਲ ਦਾਖਲ ਕਰਾਇਆ ਗਿਆ। ਜਦੋਂ ਵੀ ਜੋ ਵੀ ਬਿਆਨ ਦਊਗਾ, ਉਹਦੇ ਹਿਸਾਬ ਨਾਲ ਅਸੀਂ ਕਾਰਵਾਈ ਕੀਤੀ ਜਾਊਗੀ।
ਤੇ ਫਿਲਹਾਲ ਨੌਜਵਾਨ ਦਲਜੀਤ ਸਿੰਘ ਜ਼ਖਮੀ ਹਾਲਤ 'ਚ ਹਸਪਤਾਲ 'ਚ ਪਿਆ ਹੈ। ਉਸ ਦੀਆਂ ਦੋਵੇਂ ਲੱਤਾਂ ਦੀਆਂ ਹੱਡੀਆਂ ਨੁਕਸਾਨੀਆਂ ਗਈਆਂ ਨੇ, ਜਿਸ ਕਾਰਨ ਉਸ ਦੀਆਂ ਦੋਵੇਂ ਲੱਤਾਂ ਤੇ ਪਲਾਸਟਰ ਲਗਾਇਆ ਗਿਆ, ਜਦਕਿ ਨੌਜਵਾਨ ਤੇ ਹਮਲਾ ਕਰਨ ਵਾਲੇ ਮੁਲਜ਼ਮ ਵਿਅਕਤੀ ਹਾਲੇ ਵੀ ਪੁਲਿਸ ਦੀ ਗ੍ਰਿਫਤ 'ਚੋਂ ਬਾਹਰ ਚੱਲ ਰਹੇ ਨੇ। ਖੰਨਾ ਤੋਂ ਕੁਲਵਿੰਦਰ ਢਿੱਲੋਂ, Central Punjab TV.